ਮੈਂ ਚੰਗਾ ਫੂਡ ਖਾਵਾਂ। ਸਾਡੇ ਵਿੱਚ ਕੋਈ ਵੀ ਬੰਦਾ ਨਹੀਂ ਜਿਹੜਾ ਮਿਲਾਵਟ ਵਾਲਾ ਫੂਡ ਪਸੰਦ ਕਰੇ। ਖਾਣਾ ਸ਼ੁੱਧ ਚਾਹੀਦਾ, ਸਾਫ਼ ਸੁਥਰਾ ਚਾਹੀਦਾ। ਭਾਵੇਂ ਗਰੀਬ ਹੈ, ਭਾਵੇਂ ਅਮੀਰ ਹੈ, ਮਿਲਾਵਟ ਵਾਲਾ ਦੁੱਧ ਨਹੀਂ ਪੀਣਾ ਚਾਹੁੰਦਾ, ਮਿਲਾਵਟ ਵਾਲਾ ਫੂਡ ਨਹੀਂ ਖਾਣਾ ਚਾਹੁੰਦਾ। ਸ਼ੁੱਧ ਹੋਵੇ, ਘਰ ਦਾ ਹੋਵੇ। ਸਰੀਰ ਦੇ ਵਿੱਚ ਅਸੀਂ ਕਿੰਨਾ ਕੇਅਰ ਕਰਦੇ ਹਾਂ, ਧਿਆਨ ਰੱਖਦੇ ਹਾਂ, ਮਿਲਾਵਟ ਨਾ ਹੋਵੇ। ਕੱਪੜਾ ਖਰੀਦਦੇ ਹਾਂ, ਯਾਰ ਮਿਲਾਵਟ ਤੇ ਨਹੀਂ, ਫਟ ਤੇ ਨਹੀਂ ਜਾਊ, ਨਕਲੀ ਤੇ ਨਹੀਂ ਕਿਤੇ। ਜਿਹੜੀ ਵੀ ਚੀਜ਼ ਅਸੀਂ ਖਰੀਦਦੇ ਹਾਂ ਮਿਲਾਵਟ ਰਹਿਤ ਹੋਵੇ, ਮਿਲਾਵਟ ਨਾ ਹੋਵੇ, ਗਲਤ ਨਾ ਮੇਰੇ ਤੋਂ ਖਾਧਾ ਜਾਵੇ, ਮੇਰੇ ਤੋਂ ਗਲਤ ਫੂਡ ਨਾ ਖਾਧਾ ਜਾਵੇ। ਪਰ ਇੱਕ ਗੱਲ ਅਸੀਂ ਧਿਆਨ ਹੀ ਨਹੀਂ ਦਿੰਦੇ, ਗਲਤ ਵਿਚਾਰ ਅਸੀਂ ਆਪਣੇ ਦਿਮਾਗ ਦੇ ਵਿੱਚ ਪਾ ਲੈਂਦੇ ਹਾਂ। ਢਿੱਡ ਵਿੱਚ ਗਲਤ ਫੂਡ ਨਹੀਂ ਪਾਉਂਦੇ, ਭੋਜਨ ਨਹੀਂ ਪਾਉਂਦੇ, ਪਰ ਆਹ ਜਿਹੜਾ ਆ ਇਹਦੇ 'ਚ ਬਹੁਤ ਕੁਛ ਗਲਤ ਪਾ ਲੈਂਦੇ ਹਾਂ। ਆਲੇ ਦੁਆਲੇ ਵੱਲ ਗੱਲਾਂ ਇਦਾਂ ਦੀਆਂ ਤੋਰ ਲੈਂਦੇ ਹਾਂ। ਸਾਨੂੰ ਅਸੀਂ ਨਾ ਪਰਸੋਂ ਚੌਥੇ ਬੈਠੇ ਸੀ, ਕੋਈ ਸਾਡੇ ਜਾਣਕਾਰ ਸੱਜਣ ਆਏ ਸੀ ਤੇ ਦਸ ਕੁ ਜਣੇ ਸਨ। ਮੈਂ ਚਲੇ ਗਿਆ, ਬੈਠ ਗਿਆ, ਮਿਲ ਰਿਹਾ। ਕਮਾਲ ਦੀ ਗੱਲ ਹੋਈ, ਸ਼ਾਮ ਨੂੰ ਆਏ ਛੇ ਵਜੇ ਤੇ ਸੱਤ, ਸਾਢੇ ਸੱਤ ਵੱਜ ਗਏ, ਆਪਸ ਵਿੱਚ ਗੱਲਾਂ ਸਟਾਰਟ ਹੋ ਗਈਆਂ। ਕਦੇ ਤੇ ਰਾਜਨੀਤੀ ਦੀਆਂ, ਕਦੇ ਅੱਜ ਐਂ ਹੋ ਰਿਹਾ, ਕਦੇ ਉਹ ਹੋ ਰਿਹਾ, ਕਦੇ ਆਹ ਹੋ ਰਿਹਾ। ਪੂਰਾ ਡੇਢ ਘੰਟਾ ਕਦੇ ਕਿਸੇ ਦੀ ਆਹ ਫੜ ਲਈ, ਲੱਤ ਫੜ ਲਈ, ਕਿਸੇ ਗੱਲ ਦੀ ਬਾਂਹ ਫੜ ਲਈ, ਕੋਈ ਇੱਧਰ ਨੂੰ, ਕੋਈ ਇੱਧਰ ਨੂੰ, ਕੋਈ ਇੱਧਰ ਨੂੰ, ਇੰਨਾ ਖਲਾਰਾ ਡੇਢ ਘੰਟਾ। ਤੇ ਮੈਨੂੰ ਉਹ ਪੰਦਰਾਂ ਵੀਹ ਮਿੰਟ ਲਗਾਤਾਰ ਬੋਲ ਕੇ ਉਸ ਮਾਹੌਲ ਨੂੰ ਚੇਂਜ ਕਰਨਾ ਪਿਆ। ਮੈਂ ਚੁੱਪ ਕਰਕੇ ਸੁਣ ਰਿਹਾ ਸੀ ਵੀ ਮੈਂ ਸੁਣ ਰਿਹਾ ਕੀ ਹੋ ਰਿਹਾ, ਪਰ ਮੈਂ ਹੈਰਾਨ ਹੋ ਗਿਆ ਵੀ ਇਦਾਂ ਦੀਆਂ ਗੱਲਾਂ ਜਿਨ੍ਹਾਂ ਦਾ ਨਾ ਸਿਰ ਨਾ ਪੈਰ, ਫਾਲਤੂ ਡਿਸਕਸ਼ਨ। ਤੇ ਸਾਡੇ ਵਿੱਚ ਇਹ ਆਮ ਹੈ ਕਿ ਕਦੇ ਉਹਦੀ ਗੱਲ ਤੋਰ ਲਈ, ਉਹਦੀ ਸਾਨੂੰ ਜ਼ਿੰਦਗੀ 'ਚ ਕੋਈ ਲੋੜ ਨਹੀਂ ਉਸ ਗੱਲ ਦੀ, ਫਿਰ ਅਸੀਂ ਤੋਰ ਲੈਣੀ ਹੈ। ਫਿਰ ਘੰਟਾ ਘੰਟਾ ਇੱਕ ਗੱਲ ਤੇ ਲਾ ਦੇਣਾ, ਫਿਰ ਦੋ ਦੋ ਘੰਟੇ ਇਸ ਗੱਲ ਤੇ ਲਾ ਦਿੱਤੇ, ਕਦੇ ਕਿਸੇ ਗੱਲ ਤੇ, ਕਦੇ ਕਿਸੇ ਗੱਲ ਤੇ। ਜਿਸ ਬੰਦੇ ਦੀ ਡਿਸਕਸ਼ਨ ਬਿਮਾਰਾਂ ਵਾਲੀ ਹੈ, ਉਹਦਾ ਮਾਈਂਡ ਬਿਮਾਰ ਹੋਏਗਾ।
ਤੇ ਜਿਹਦੀ ਡਿਸਕਸ਼ਨ ਤੰਦਰੁਸਤਾਂ ਵਾਲੀ ਹੈ, ਉਹ ਤੰਦਰੁਸਤ ਹੋਏਗਾ। ਹੁਣ ਕਈ ਬੰਦੇ ਮੇਰੇ ਕੋਲ ਆਉਣਗੇ, ਦੀਵਾਨ ਸੁਣਦੇ ਆ, ਮਨ ਚੜ੍ਹਦੀ ਕਲਾ 'ਚ ਨਹੀਂ ਰਹਿੰਦਾ, ਮੈਂ ਫੇਰ ਵੀ ਬਿਮਾਰ ਆ। ਵੀ ਬਿਮਾਰ ਤੇ ਤੂੰ ਰਹਿਣਾ ਹੀ ਹੈ, ਤੂੰ ਮੇਰੀ ਗੱਲ ਤੇ ਘੰਟਾ ਸੁਣਦਾ। ਚੱਲ ਤੂੰ ਅੱਜ ਦਾ ਦਿਨ ਅਸਰ ਹੋ ਜਾਏਗਾ, ਕੱਲ੍ਹ ਦਾ ਦਿਨ ਸਰੂਰ ਜਿਹੇ 'ਚ ਰਹੇਗਾ, ਪਰਸੋਂ ਨੂੰ ਫਿਰ ਤੂੰ ਉਹੀ ਗੱਲਾਂ ਛੇੜ ਲੈਣੀਆਂ ਨੇ। ਪਰਸੋਂ ਦਾ ਦਿਨ, ਚੌਥੇ ਦਾ ਦਿਨ, ਪੰਜਵੇਂ ਦਾ ਦਿਨ, ਛੇਵੇਂ ਦਾ ਦਿਨ, ਸਾਰਾ ਦਿਨ ਉਹੀ ਗੱਲਾਂ, ਕਦੇ ਕਿਹਦੇ ਨਾਲ ਤੋਰ ਲੈ, ਕਦੇ ਕਿਸੇ ਨਾਲ ਤੋਰ ਲੈ। ਮੈਂ ਇਹ ਬੇਨਤੀ ਕਰਦਾ ਕਿ ਜਦੋਂ ਕੋਈ ਹੈਲਦੀ ਡਿਸਕਸ਼ਨ ਨਾ ਹੋਵੇ, ਤੁਹਾਡੀ ਵਿਚਾਰ ਵਿਚਾਰਾਂ ਗੱਲਬਾਤ ਜਿਹੜੀ ਹੈ, ਜੇ ਚੰਗੀ ਗੱਲਬਾਤ ਨਾ ਹੋ ਰਹੀ ਹੋਵੇ, ਬੰਦ ਕਰਾਇਆ ਕਰੋ, ਚੁੱਪ। ਕੀ ਲੈਣਾ ਹੈ ਅਸੀਂ, ਇਹ ਸਾਡਾ ਵਿਸ਼ਾ ਹੈਗਾ। ਜਿਹੜੀਆਂ ਗੱਲਾਂ ਅਸੀਂ ਤੋਰ ਕੇ ਬਹਿ ਜਾਂਦੇ ਹਾਂ, ਸਾਡਾ ਕੋਈ ਲੈਣ ਦੇਣ ਹੀ ਨਹੀਂ ਹੁੰਦਾ ਉਹਨਾਂ ਗੱਲਾਂ ਦਾ। ਕਈ ਕਈ ਘੰਟੇ ਫਿਰ ਅਸੀਂ ਕਰੀ ਜਾਂਦੇ ਹਾਂ। ਫਿਰ ਸਵਾਦ ਆਉਂਦਾ, ਉਹਦੀ ਚੁਗਲੀ ਕਰ ਲੈ, ਉਹਦੀ ਨਿੰਦਿਆ ਕਰ ਲੈ, ਉਹਦੇ ਬਾਰੇ ਮਾੜਾ ਬੋਲ ਲੈ, ਉਹਦੇ ਚੋਂ ਨਜ਼ਾਰਾ ਜਿਹਾ ਆਈ ਜਾਂਦਾ। ਵਧੀਆ ਵਧੀਆ ਗੱਲਾਂ ਕਰਨ ਦਾ ਸਵਾਦ ਨਹੀਂ ਆਉਂਦਾ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਬੁਰਾਈ ਵੇਲੇ ਸ਼ੇਰ ਬਣਦਾ ਮਨ, ਚੰਗੇ ਕੰਮਾਂ ਵੇਲੇ ਤੇ ਆਲਸ ਕਰਦਾ। ਚੰਗੀਆਂ ਚੰਗੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਆ ਬਹਿ ਕੇ, ਇਹਦੇ 'ਚ ਸਵਾਦ ਸਮੂਦ ਨਹੀਂ ਆਉਂਦਾ। ਸਵਾਦ ਆਉਂਦਾ ਉਹਦਾ ਮੁੰਡਾ ਕਿੱਧਰ ਨੂੰ ਭੱਜ ਗਿਆ, ਕੁੜੀ ਕਿੱਧਰ ਗਈ, ਉਹਦੀ ਨੂੰਹ ਕਿਵੇਂ ਹੈ, ਉਹਦਾ ਪੋਤਾ ਕਿਵੇਂ ਹੈ, ਦਾਜ ਲਈ ਕਲੇਸ਼ ਹੋਣ ਲੱਗਿਆ ਕਿ ਨਹੀਂ, ਲੜਾਈ ਉਹਨਾਂ ਘਰ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ, ਬੇੜਾ ਬਹਿ ਗਿਆ ਕਿ ਨਹੀਂ, ਭੱਠਾ ਬਹਿ ਗਿਆ ਕਿ ਨਹੀਂ, ਲੜਨ ਲੱਗੇ ਹੈ ਕਿ ਨਹੀਂ, ਸੱਸ ਨੇ ਨੂੰਹ ਦੀ ਗੁੱਤਨੀ ਪੱਟੀ ਕਿ ਨਹੀਂ, ਗੁੱਤਨੀ ਸੱਸ ਦੀ ਸੱਸ ਨੂੰ।